ਮਨੋਜ ਕੁਮਾਰ ਜੀ, 22 ਸਾਲ ਉਮਰ ਹੈ ਉਹਨਾਂ ਦੀ। ਉਹ ਗਏ ਸੀ ਦੁਬਈ ਦੇ ਵਿੱਚ ਕਲਕੱਤਿਓਂ ਕੋਰਸ ਕਰਕੇ, ਮਰਚੈਂਟ ਨੇਵੀ ਦਾ ਕੋਰਸ ਕਰਕੇ ਉਹ ਕਲਕੱਤਿਓਂ ਦੁਬਈ ਦੀ ਅੰਮ੍ਰਿਤਸਰ 2022 ਦੀ ਫਲਾਈਟ ਉਹਦੀ ਹੋਈ ਸੀ ਅੰਮ੍ਰਿਤਸਰ ਤੋਂ 14 ਜਨਵਰੀ ਨੂੰ।
ਉਸ ਤੋਂ ਬਾਅਦ ਕਿੱਥੇ ਗਿਆ ਉਹ? ਮਤਲਬ ਉਹਦੀ ਸ਼ਿਪ ਜਿਹੜੀ ਕਿੱਥੇ ਜਾ ਰਹੀ ਸੀ?
ਦੁਬਈ ਨੂੰ, ਦੁਬਈ ਕੰਮ ਕਰਦਾ ਸੀਗਾ।
ਫਿਰ ਇਰਾਨ ਦੇ ਵਿੱਚ ਕਿੱਦਾਂ ਪਕੜੇ ਗਏ? ਮਤਲਬ ਕੀ ਉੱਥੇ ਉਹਨਾਂ ਨੇ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ ਉਹਨਾਂ ਨੂੰ?
ਇਹ ਸਾਨੂੰ ਕੁਝ ਨਹੀਂ ਪਤਾ ਜੀ, ਰਫ ਆ ਗਿਆ ਕਿਤੇ, ਪਤਾ ਨਹੀਂ ਕੀ ਘਟਨਾ ਬੀਤ ਗਈ, ਕਿੱਦਾਂ ਉਹਨਾਂ ਦੇ ਏਰੀਏ ਵਿੱਚ ਚੱਲ ਗਏ ਉਹ। ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਜੀ। ਕਈ ਵਾਰੀ ਰਫ ਵੀ ਆ ਜਾਂਦਾ ਸਮੁੰਦਰ ਦੇ ਵਿੱਚ।
ਤੇ ਬੇਟੇ ਨਾਲ ਲਾਸਟ ਵਾਰੀ ਗੱਲਬਾਤ ਨਹੀਂ ਹੋਈ? ਕਿੰਨੇ ਦਿਨ ਹੋਏ?
5-6 ਦਿਨ ਹੋ ਗਿਆ, ਸਾਡੇ ਨਾਲ ਗੱਲਬਾਤ ਕੋਈ ਨਹੀਂ ਹੁੰਦੀ। ਫੋਨ ਉਹਨਾਂ ਨੇ ਖੋਲ੍ਹੇ ਹੈ, CDC ਖੋਲ੍ਹੀਆਂ, ਪਾਸਪੋਰਟ ਖੋਲ੍ਹੇ ਹੈ ਜੀ, ਬਸ।
ਤੇ ਹੁਣ ਜਦੋਂ ਹੋਰ ਕਿਹੜੇ ਕਿਹੜੇ ਬੱਚੇ, ਮਤਲਬ ਕਿੰਨੇ ਕੁ ਹੈਗੇ ਕੁੱਲ ਮਿਲਾ ਕੇ ਜਿਹੜੇ ਆਪਣੇ ਇੰਡੀਆ ਦੇ ਬੱਚੇ ਹੈ?
ਨੌ ਬੱਚੇ ਜੀ ਇੰਡੀਆ ਦੇ ਹੈ, ਦੋ ਪੰਜਾਬ ਦੇ ਹੈ, ਬਾਕੀ ਟੋਟਲ ਸਾਰੀਆਂ ਸਟੇਟਾਂ ਦੇ ਥੋੜ੍ਹੇ ਥੋੜ੍ਹੇ ਹੈਗੇ।
ਤੇ ਮਨੋਜ ਦੇ ਨਾਲ ਜਿਹੜਾ ਉਹਦਾ ਦੋਸਤ ਇੱਕ ਹੋਰ ਦੱਸਿਆ ਗਿਆ ਕਿ ਪਠਾਨਕੋਟ ਦਾ ਮੁੰਡਾ ਵੀ ਹੈਗਾ।
ਗੌਰਵ ਪਠਾਨੀਆ ਹੈ ਜੀ, ਇੱਕ ਪਠਾਨਕੋਟ ਦੇ ਜਗਿਆਲ ਦੇ ਰਹਿਣ ਵਾਲਾ ਹੈ। ਹਾਂਜੀ।
ਤੇ ਇਸ ਵਿਸ਼ੇ ਨੂੰ ਲੈ ਕੇ ਤੁਸੀਂ ਕਿਹਨਾਂ ਕਿਹਨਾਂ ਨੂੰ ਮਿਲੇ ਹੋ, ਅਧਿਕਾਰੀਆਂ ਨੂੰ ਜਾਂ ਮੰਤਰੀਆਂ ਨੂੰ, ਕਿਸੇ ਨੂੰ ਮਿਲੇ ਹੋ?
ਹਾਂਜੀ ਜੀ, ਸੋਮ ਪ੍ਰਕਾਸ਼ ਤੋਂ ਵੀ ਕੱਲ੍ਹ ਗਏ ਸੀ। ਹਾਂਜੀ।
ਕੀ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਕਿਹਾ ਵੀ ਮੇਲ ਕਰ ਦਿਓ ਸਾਨੂੰ, ਵਿਦੇਸ਼ ਮੰਤਰੀ ਨੂੰ ਮੇਲ ਕਰ ਚੁੱਕੇ ਹਾਂ, ਹਰ ਮੇਲਾਂ ਅਸੀਂ ਪਾ ਚੁੱਕੇ ਹਾਂ ਜੀ। ਸਾਡੀ ਕੋਈ ਵੀ ਕਿਸੇ ਸਰਕਾਰ ਨੇ ਨਹੀਂ ਗੱਲਬਾਤ ਸੁਣੀ ਤੇ ਨਾ ਹੀ ਕੋਈ ਐਕਸ਼ਨ ਲੈ ਰਿਹਾ ਸਰਕਾਰ।
ਕੀ ਮੰਗ ਕਰਦੇ ਹੋ ਹੁਣ ਸਰਕਾਰ ਤੋਂ?
ਅਸੀਂ ਇਹੀ ਚਾਹੁੰਦੇ ਹਾਂ ਵੀ 8-9 ਮਹੀਨੇ, 10 ਮਹੀਨੇ, ਜਿੰਨੇ ਚਿਰ ਵੀ ਹੋ ਗਏ ਆ, ਇੱਕ ਤਾਂ ਬੱਚਿਆਂ ਦੀ ਕੋਈ ਪੇਮੈਂਟ ਵੀ ਨਹੀਂ ਉਸ ਓਨਰ ਨੇ ਦਿੱਤੀ। ਪੇਮੈਂਟ ਬਾਰੇ ਵੀ ਪੂਰੀ ਕਾਰਵਾਈ ਹੋਈ ਜਾਏ।
ਉਲਟਾ ਫਸ ਗਈ।
ਹਾਂਜੀ, ਉਹ ਵੀ ਜ਼ਰੂਰੀ ਚਾਹੀਦੀ ਹੈ। ਮਾਂ ਬਾਪ ਬੱਚਿਆਂ ਨੂੰ ਕਮਾਉਣ ਵਾਸਤੇ ਭੇਜਦਾ ਹੈ। ਹਾਂਜੀ, ਤੇ ਉਹ ਵੀ ਕੋਈ ਨਹੀਂ, ਉਹਦਾ ਪੇਮੈਂਟ ਵੀ ਨਹੀਂ ਮਿਲੀ ਉਹਦੀ ਤੇ ਉਲਟੇ ਜੇਲ੍ਹ ਦੇ ਵਿੱਚ ਠਾਲ ਦਿੱਤਾ। ਹੋ ਸਕਦਾ ਓਨਰ ਦੀ ਚਾਲ ਹੋਵੇ, ਜਿਹੜਾ ਕੰਪਨੀ ਦਾ ਮਾਲਕ ਹੈ, ਹੋ ਸਕਦਾ ਉਹਦੀ ਚਾਲ ਹੀ ਹੋਵੇ। ਤੇ ਇੱਕ ਉਲਟੀ ਜੇਲ੍ਹ ਦੇ ਵਿੱਚ ਮਾਰਦੇ ਕੁੱਟਦੇ ਆ, ਜੇਲ੍ਹ ਉਹਨਾਂ ਦੀ ਬੜੀ ਖਤਰਨਾਕ ਹੈ। ਅਸੀਂ ਤਾਂ ਬੱਚੇ ਕਮਾਉਣ ਵਾਸਤੇ ਭੇਜੇ ਆ। ਸਾਡਾ ਬੱਚਾ 22 ਸਾਲ ਦਾ, ਕੁਛ ਖਾਂਦਾ ਪੀਂਦਾ ਨਹੀਂ, ਕੋਈ ਐਬ ਨਹੀਂ ਬੈਲ ਨਹੀਂ, ਪਰੂਲ ਜਿਹਾ ਹੈ। ਦੂਜਾ ਬੇਟਾ ਮੇਰਾ ਛੋਟਾ ਤੇ ਉਹ ਵੱਡਾ, ਦੋ ਬੇਟੇ ਆ ਸਾਡੇ ਜੀ।
ਠੀਕ। ਤੇ ਬੇਟੇ ਦਾ ਕੀ ਨਾਮ ਹੈ?
ਮਨੋਜ ਕੁਮਾਰ, ਮਨੋਜ।
ਕਿੰਨੀ ਉਮਰ ਸੀ?
22 ਸਾਲ।
ਕਿੱਥੇ ਹੈ ਇਸ ਵਕਤ? ਕੀ ਹੋਇਆ ਜਿਹੜਾ ਉਹ ਇਰਾਨ ਦੀ ਜੇਲ੍ਹ ਵਿੱਚ ਹੈ ਦੱਸਿਆ ਗਿਆ?
ਉਹ ਇਰਾਨ ਦੀ ਜੇਲ੍ਹ ਵਿੱਚ ਇਸ ਕਰਕੇ ਫਿਰ ਵੀ ਉੱਥੇ ਨੌਕਰੀ ਕਰਦਾ ਸੀ ਦੁਬਈ ਵਿੱਚ ਜਾ ਕੇ, ਇਰਾਨ 'ਚ ਗਈ ਸ਼ਿਪ ਲੈ ਕੇ ਤੇ ਉੱਥੇ 5-6 ਮਹੀਨੇ ਰਹੇ ਉੱਥੇ। ਤੇ ਇਸ ਕਰਕੇ ਵੀ ਉਦੋਂ ਕਹਿੰਦੇ ਵੀ ਸਾਨੂੰ ਅਸੀਂ ਛੁੱਟ ਜਾਣਾ, ਛੁੱਟ ਜਾਣਾ, ਨਹੀਂ ਛੁੱਟੇ ਉਹ। ਤੇ ਉਹ ਉੱਥੇ ਕਰਕੇ ਵੀ ਉਸ ਗੱਲ ਜਿਹੜੀ ਵੀ ਉਹ ਪਕੜ ਕੇ ਤੇ ਲੈ ਗਈ, ਉਹਨਾਂ ਨੂੰ ਜੇਲ੍ਹ 'ਚ ਲੈ ਗਈ ਹੈ ਵੀ।
ਤੁਹਾਡੀ ਆਖਰੀ ਵਾਰ ਆਪਣੇ ਬੇਟੇ ਨਾਲ ਗੱਲ ਕਦੋਂ ਹੋਈ ਸੀ?
4-5 ਦਿਨ ਹੋਏ ਆ।
ਕੀ ਦੱਸਿਆ ਸੀ ਉਹਨੇ?
ਉਹਨੇ ਇਹੀ ਦੱਸਿਆ ਵੀ ਸਾਨੂੰ ਇਰਾਨ 'ਚ ਲੈ ਚੱਲੇ ਆ, ਵੀ ਪਕੜ ਕੇ ਵੀ ਜੇਲ੍ਹ 'ਚ ਲੈ ਕੇ ਚੱਲੇ ਆ ਸਾਨੂੰ।
ਹੋਰ ਬੱਚੇ ਵੀ ਹੈ ਨਾਲ ਉਹਦੇ?
ਹਾਂਜੀ, ਹੋਰ ਵੀ ਹੈਗੇ ਆ।
ਕੀ ਮੰਗ ਕਰਦੇ ਹੋ ਪੰਜਾਬ ਸਰਕਾਰ ਤੋਂ, ਕੇਂਦਰ ਸਰਕਾਰ ਤੋਂ?
ਕੇਂਦਰ ਸਰਕਾਰ ਤੋਂ ਸਾਨੂੰ ਵੀ ਇਹੀ ਮੰਗ ਚਾਹੀਦੀ ਹੈ, ਸਾਡੀ ਇਹੀ ਬੜੀ ਬੇਨਤੀ ਹੈ ਵੀ ਸਾਡੇ ਬੱਚੇ ਵੀ ਵਾਪਸ ਇੰਡੀਆ ਨੂੰ ਆ ਜਾਣ, ਘਰ ਵਾਪਸ।